ਦੇਖੋ ਬੇਸ਼ਰਮੀ ਦੇਖੋ ਸਾਡੇ ਸਰਕਾਰੀ ਸਿਸਟਮ ਦੀ। ਯਾਰ ਉਹ ਗਰੀਬ ਬੰਦਾ ਵਿਚਾਰਾ ਘਰ ਦੇ ਕਾਗਜ਼ ਗਿਰਵੀ ਰੱਖ ਕੇ 2 ਲੱਖ ਰੁਪਏ ਆਪਣੇ ਭਰਾ ਤੇ ਲਾ ਰਿਹਾ। ਕਦੀ ਮੇਰੇ ਏਰੀਆ ਨੂੰ ਬੁਲਾਓ ਨਾ ਡਿਬੇਟ ਤੇ। ਜੇ ਸਿਸਟਮ ਵਧੀਆ ਹੋਵੇ, ਸਾਨੂੰ ਕੀ ਲੋੜ ਪਈ ਇੱਥੇ ਬਹਿ ਕੇ ਲੋਕਾਂ ਦੀ ਦੁੱਖ ਸੁਣਨ ਦੀ? ਇਹ ਆਵਾਜ਼ ਨੂੰ ਬੁਲੰਦ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਇਹਨਾਂ ਨੂੰ ਟੈਗ ਕਰਿਆ ਕਰੋ ਕਿ ਇਹਨਾਂ ਨੂੰ ਅਕਲ ਆਵੇ। 20-20 ਹਜ਼ਾਰ ਰੁਪਏ ਟੀਕੇ ਦੀ MRP, ਕੋਈ 2000 ਦਾ ਵੇਚ ਰਿਹਾ, ਕੋਈ 5000 ਦਾ ਵੇਚ ਰਿਹਾ। ਪਰ ਇਹ ਮੇਰੀ ਇਕੱਲੀ ਵੀਡੀਓ ਪਾਉਣ ਨਾਲ ਮੈਨੂੰ ਲਾਈਕ ਕਮੈਂਟ ਨਹੀਂ ਨਾ ਚਾਹੀਦੇ ਕਿ ਵਾਹ ਵਾਹ ਅਨਮੋਲ ਕਿੰਨਾ ਚੰਗਾ ਕੰਮ ਕਰ ਰਿਹਾ। 5 ਸਾਲਾਂ ਬਾਅਦ ਮੀਟਿੰਗਾਂ ਵੀ ਕਰਦੇ ਨੇ, ਹੱਥ ਵੀ ਜੋੜਦੇ ਨੇ, ਜੁੱਤੀਆਂ ਦਾ ਹਾਰ ਪਾਓ ਇਹਨਾਂ ਦੇ ਗਲ ਦੇ।
ਹੋਰ ਸਰ ਕੋਈ ਨਹੀਂ ਹੈਗਾ।
ਤੁਹਾਡੇ ਬੱਚੇ ਹੈ, ਉਹ ਕੀ ਕਰਦੇ?
ਛੋਟਾ ਬੱਚਾ ਜੀ, 1.5 ਸਾਲ।
ਇਹ ਮੁੰਡਾ ਕੰਮ ਕੀ ਸਿੱਖ ਰਿਹਾ ਸੀ?
ਲੱਕੜੀ ਦਾ ਕੰਮ, ਕਾਰਪੈਂਟਰ ਦਾ ਜੀ।
ਇਹਨੇ ਪੜ੍ਹਾਈ ਲਿਖਾਈ ਕਿਉਂ ਨਹੀਂ ਕਰਾਈ ਅੱਗੇ, ਐਂ ਕਿਉਂ ਛੁਡਾਤੀ? ਐਕਸੀਡੈਂਟ ਕਿੰਨੇ ਵਜੇ ਹੋਇਆ ਰਾਤੀ?
ਸੁਬਾਹ ਦੁਪਹਿਰੇ ਹੋਇਆ ਸਰ 2 ਵਜੇ।
ਐਕਸੀਡੈਂਟ ਕਿੱਦਾਂ ਹੋ ਗਿਆ?
ਉੱਧਰੋਂ ਆਉਂਦੇ ਪਏ ਸੀਗੇ ਜੀ ਕੰਮ ਤੋਂ ਘਰੇ, ਮਾਤਾ ਜੀ ਬਿਮਾਰ ਸੀਗੇ ਜੀ, ਉਹਨਾਂ ਨੂੰ ਲੈ ਕੇ ਜਾਣਾ ਸੀਗਾ ਜੀ। ਉੱਧਰੋਂ ਘਰ ਆਉਂਦੇ ਪਏ ਸੀਗੇ ਅਤੇ ਪਿੱਛੇ ਦੀ ਫੇਟ ਮਾਰੀ ਜੀ ਗੱਡੀ ਨੇ। ਜ਼ਿਆਦਾ ਤੇਜ਼ ਡਿੱਗਣ ਦੇ ਕਾਰਨ ਜੀ ਸ਼ਾਇਦ ਖੰਭੇ ਦੇ ਵਿੱਚ ਲੱਗੇ ਜੀ।
ਮੋਟਰਸਾਈਕਲ ਤੇ ਸੀ? ਇਕੱਲਾ ਸੀ?
ਹਾਂਜੀ, ਮੋਟਰਸਾਈਕਲ 'ਤੇ, ਹਾਂਜੀ।
ਹੈਲਮਟ ਨਹੀਂ ਪਾਇਆ ਸੀ?
ਨਹੀਂ, ਪੱਗ ਬੰਨੀ ਵੀ ਸੀਗੀ ਜੀ।
ਪੱਗ ਬੰਨੀ ਹੋਈ ਸੀ?
ਹਾਂਜੀ।
ਪੱਗ ਉਤਰ ਗਈ?
ਹਾਂਜੀ, ਪੱਗ ਉਤਰ ਗਈ ਸੀ। ਮੋਟਰਸਾਈਕਲ ਵੀ ਸਾਰਾ ਟੁੱਟ ਗਿਆ ਜੀ।
ਮੋਟਰਸਾਈਕਲ ਕਿਹਦਾ ਸੀ?
ਮੋਟਰਸਾਈਕਲ ਵੀ ਬ੍ਰਦਰ ਦਾ ਸੀਗਾ ਜੀ, ਉਹਦੀ ਵੀ ਨਾਲ ਦੀ ਨਾਲ ਕਿਸ਼ਤ ਭਰਦੇ ਸੀਗੇ।
ਉਹ ਮੈਂ ਪਹਿਲੀ ਵਾਰੀ ਕੋਈ ਭਰਾ ਇੱਕ ਭਰਾ ਲਈ ਰੋਂਦਾ ਦੇਖਿਆ। ਤੂੰ ਘਬਰਾ ਨਾ, ਤੂੰ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡ ਰਿਹਾ। ਇਨਸਾਨ ਦੇ ਹੱਥ ਜਿੰਨਾ ਕੁ ਜ਼ੋਰ ਹੈ ਨਾ, ਓਨਾ ਲਾਉਣਾ ਚਾਹੀਦਾ, ਬਾਕੀ ਰੱਬ ਤੇ ਹੈ। ਮੈਂ ਤੇਰੇ ਜਜ਼ਬਾਤ ਸਮਝ ਸਕਦਾ ਔਰ ਬੜੀ ਵਧੀਆ ਗੱਲ ਹੈ ਤੂੰ ਆਪਣੇ ਭਰਾ ਲਈ, ਅੱਜ ਕੱਲ੍ਹ ਚਿੱਟੇ ਖੂਨ ਹੋਏ ਪਏ ਨੇ, ਕੋਈ ਕਿਸੇ ਨੂੰ ਨਹੀਂ ਪੁੱਛਦਾ, ਤੂੰ ਫਿਰ ਵੀ ਆਪਣੇ ਭਰਾ ਨੂੰ ਪੁੱਛਦਾ, ਬਹੁਤ ਵਧੀਆ ਗੱਲ ਹੈ ਇਹ। ਇਹਨੂੰ ਕੋਈ ਛੋਟੀ ਗੱਲ ਨਾ ਸਮਝ, ਪਰ ਮੈਨੂੰ ਵੀ ਆਪਣਾ ਭਰਾ ਸਮਝ ਕੇ ਮੇਰੀ ਗੱਲ ਮੰਨ। PGI ਵੱਲ ਦੀ ਤਿਆਰੀ ਕਰ ਲਓ, ਵਧੀਆ ਰਹੋਗੇ। ਕਿਉਂਕਿ ਜੇ ਇੱਥੇ ਰੱਖ ਲਿਆ ਤਾਂ ਕਿਸੇ ਨੇ ਨਹੀਂ ਮਾਇਆ ਦੇਣੀ, ਸਲਾਹ ਸਭ ਨੇ ਦੇ ਦੇਣੀ, ਐਂ ਕਰ ਲਓ, ਉਹ ਕਰ ਲਓ। ਜੇ ਤੁਸੀਂ PGI ਜਾਓਗੇ ਤਾਂ ਉੱਥੇ ਤੁਹਾਡਾ ਸਾਰਾ ਇਲਾਜ ਅਸੀਂ ਮੋਸਟਲੀ ਫ੍ਰੀ ਕਰਾ ਦਾਂਗੇ, ਤੁਹਾਡਾ ਕੋਈ ਪੈਸਾ ਨਹੀਂ ਲੱਗੂਗਾ।
ਪਹਿਲਾਂ ਸਰ ਗਏ ਹਾਂ, ਮੋਗੇ ਵੀ ਗਏ ਹਾਂ ਸਿਵਲ 'ਚ, ਉੱਥੋਂ ਨਹੀਂ ਰੱਖਿਆ ਜੀ।
ਮੋਗੇ ਸਿਵਲ ਰਹਿੰਦੇ ਕਿੱਥੇ ਹੋ?
ਹਾਂਜੀ, ਰਹਿੰਦੇ ਤਾਂ ਪੱਖੋਂ ਵਾਲੇ ਜੀ ਆਪਾਂ।
ਪੱਖੋਵਾਲ ਪਿੰਡ।
ਹਾਂਜੀ। ਇਹ ਉੱਧਰੋਂ ਆਉਂਦਾ ਪਿਆ ਸੀਗਾ ਜੀ ਮੋਗੇ ਤੋਂ।
ਕੋਈ ਗੱਲ ਨਹੀਂ, ਜੋ ਸਾਡੇ ਕੋਲ ਮਦਦ ਹੋਈ ਮੈਂ ਜ਼ਰੂਰ ਮਦਦ ਕਰੂੰਗਾ ਤੁਹਾਡੀ, ਟੈਨਸ਼ਨ ਨਾ ਲਓ।
ਹਾਂਜੀ। ਮੋਗੇ ਤੋਂ ਰੈਫਰ ਕੀਤਾ ਹੋਇਆ ਜੀ ਇਹਨਾਂ ਨੇ, ਜਵਾਬ ਦੇ ਕੇ। ਫਿਰ ਅੰਮ੍ਰਿਤ ਹੋਸਪਿਟਲ ਲੈ ਕੇ ਗਏ ਜੀ, ਉਹਨਾਂ ਨੇ ਵੀ ਜਵਾਬ ਦੇ ਦਿੱਤਾ।
ਅੱਛਾ,
ਇੱਥੇ ਲੁਧਿਆਣੇ ਲੈ ਕੇ ਆਏ, ਇਹਨਾਂ ਨੇ ਵੀ ਜਵਾਬ ਦੇ ਦਿੱਤਾ ਜੀ।
ਲੁਧਿਆਣੇ ਕਿੱਥੇ ਸਿਵਲ?
ਹਾਂਜੀ, ਫਿਰ DMC ਗਏ ਆ ਜੀ।
ਬੈਲੈਂਸ ਚੈੱਕ ਕਰਨਾ ਪਿਆ
ਫਿਰ ਡਾਕਟਰ ਨੇ ਸਲਾਹ ਦਿੱਤੀ ਕਿ ਅੱਧਾ ਘੰਟਾ ਬੀਤ ਗਿਆ, ਇਹਦੀ ਡੈਥ ਹੋ ਸਕਦੀ ਹੈ।
ਬੈਲੈਂਸ।
DMC ਕਿੰਨੇ ਵਜੇ ਪਹੁੰਚੇ ਸੀ ਫਿਰ?
DMC sir 3 ਵਜੇ ਪਹੁੰਚ ਗਏ ਸੀਗੇ, 4 ਵਜੇ ਤਕਰੀਬਨ।
ਸਿਵਲ ਦਾ ਰੈਫਰ ਲੈਟਰ ਹੈਗਾ ਤੁਹਾਡੇ ਕੋਲ?
ਨਹੀਂ ਸਰ ਜੀ, ਆਹੀ ਦਿੱਤਾ ਇੱਕ ਪੇਪਰ।
ਇਹ ਤਾਂ ਮੋਗੇ ਦਾ ਨਾ, ਨਹੀਂ ਲੁਧਿਆਣੇ ਸਿਵਲ ਦਾ ਨਹੀਂ ਹੈਗਾ?
ਨਹੀਂ, ਲੁਧਿਆਣੇ ਦਾ ਨਹੀਂ ਹੈਗਾ ਜੀ। ਲੁਧਿਆਣੇ ਤਾਂ ਸਰ ਉਹਨਾਂ ਨੇ ਐਂਟਰੀ ਨਹੀਂ ਕਰਨ ਦਿੱਤੀ, ਬਸ ਬਾਹਰੋਂ ਡਾਕਟਰ ਨੇ ਦੇਖ ਕੇ ਮੋੜਤਾ ਸੀਗਾ ਜੀ।
ਲੁਧਿਆਣੇ ਸਿਵਲ
ਹਾਂਜੀ।
ਬੇੜਾ ਗਰਕਿਆ ਪਿਆ ਇਹਨਾਂ ਦਾ।
ਕੰਡੀਸ਼ਨ ਬਹੁਤ ਖਰਾਬ ਸੀਗੀ ਜੀ, ਕੰਨਾਂ ਦੇ ਵਿੱਚੋਂ ਲਹੂ ਚੱਲ ਰਿਹਾ ਸੀਗਾ।
ਹੈਲੋ। ਇੱਕ MID ਲੋਡ ਕਰਨਾ, ਬੈਲੈਂਸ ਆਊਟਸਾਈਡ ਕਰਵਾਉਣਾ।
ਆ ਕਿੰਨੀ ਸ਼ਰਮ ਵਾਲੀ ਗੱਲ ਹੈ। ਦੇਖੋ ਵਿਚਾਰਾ ਭਰਾ ਬੈਠਾ ਮੇਰੇ ਕੋਲ, ਆਪਣੇ ਭਰਾ ਲਈ ਰੋ ਰਿਹਾ ਬਹੁਤ ਜ਼ਿਆਦਾ ਨਾ। ਵੈਸੇ ਤਾਂ ਅੱਜ ਕੱਲ੍ਹ ਚਿੱਟਾ ਖੂਨ ਆ, ਅੱਜ ਕੱਲ੍ਹ ਕੋਈ ਕਿਸੇ ਲਈ ਨਹੀਂ ਰੋਂਦਾ। ਇਹ ਤਾਂ ਫਿਰ ਸਕਾ ਭਰਾ ਹੋ ਕੇ ਆਪਣੇ ਛੋਟੇ ਭਰਾ ਲਈ ਰੋ ਰਿਹਾ। 22 ਸਾਲ ਦਾ ਜਵਾਨ ਮੁੰਡਾ ਹੈ ਯਾਰ ਇਹਦਾ ਭਰਾ। ਐਕਸੀਡੈਂਟ ਹੋ ਗਿਆ ਉਹਦਾ, ਐਕਸੀਡੈਂਟ ਹੋ ਕੇ ਵਿਚਾਰਾ ਗਰੀਬ ਬੰਦਾ ਕਿੱਥੇ ਜਾਏਗਾ? ਸਰਕਾਰੀ ਜਾਏਗਾ। ਇਹ ਵਿਚਾਰੇ ਮੋਗੇ ਸਰਕਾਰੀ ਚੱਲ ਗਏ।
ਜਮ੍ਹਾਂ ਹੋਏ।
ਦੇਖੋ ਬੇਸ਼ਰਮੀ ਦੇਖੋ ਸਾਡੇ ਸਰਕਾਰੀ ਸਿਸਟਮ ਦੀ। ਚਲੋ ਮੈਂ ਇਹਦੇ 'ਚ ਡਾਕਟਰਾਂ ਦਾ ਕਸੂਰ ਨਹੀਂ ਕੱਢ ਰਿਹਾ, ਕਿਉਂਕਿ ਮੈਂ ਕੋਈ ਆਪੋਜੀਸ਼ਨ ਪਾਰਟੀ 'ਚੋਂ ਤਾਂ ਹੈ ਨਹੀਂ ਕਿ ਮੈਂ ਫਲਾਣੀ ਸਰਕਾਰ ਦਾ ਤੇ ਮੈਂ ਦੂਜੀ ਸਰਕਾਰ ਨੂੰ ਗਾਲਾਂ ਕੱਢ ਰਿਹਾ। ਮੈਂ ਤਾਂ ਆਪਣੇ ਸਿਸਟਮ ਨੂੰ ਲਾਹਨਤਾਂ ਪਾਉਂਦਾ ਰੋਜ਼। ਔਰ ਮੇਰੇ ਵਰਗਾ ਬੰਦਾ ਕੋਈ ਅੱਜ ਨਹੀਂ ਵੀਡੀਓ ਬਣਾਉਣ ਲੱਗਿਆ, 9 ਸਾਲ ਹੋ ਗਏ ਸਾਨੂੰ, 2016 ਤੋਂ ਅਸੀਂ ਬੈਠੇ ਆਂ ਐਂ ਹੀ, ਠੰਡ ਗਰਮੀ ਧੁੱਪ ਇੱਥੇ ਹੀ ਕੱਟੀ ਹੈ। ਦੇਖੋ ਮੋਗੇ 'ਚ ਮੁੰਡਾ ਲੈ ਕੇ ਗਿਆ ਆਪਣੇ ਭਰਾ ਨੂੰ, ਸਿਰ ਫਟਿਆ ਹੋਇਆ, DMC 'ਚ ਰੈਫਰ ਕਰਤਾ। ਤੁਸੀਂ ਦੇਖੋ DMC ਲੁਧਿਆਣੇ। ਯਾਰ ਉਹ ਗਰੀਬ ਬੰਦਾ ਵਿਚਾਰਾ ਘਰ ਦੇ ਕਾਗਜ਼ ਗਿਰਵੀ ਰੱਖ ਕੇ 2 ਲੱਖ ਰੁਪਏ ਆਪਣੇ ਭਰਾ ਤੇ ਲਾ ਰਿਹਾ, ਨਾ ਘਰ ਸਾਰੀ ਜ਼ਿੰਦਗੀ ਬਣਨਾ ਦੁਬਾਰਾ, ਔਰ ਮਹੀਨਾ ਰੱਖਣ ਲਈ ਡਾਕਟਰ ਨੇ ਕਹਿ ਤਾ, ਕਿੱਥੋਂ ਲਿਆਵੇ ਉਹ 15-20 ਲੱਖ ਰੁਪਏ ਆਪਣੇ ਭਰਾ ਤੇ ਲਾਉਣ।
ਆਊਟਸਾਈਡ ਵੀ ਚੈੱਕ ਕਰਵਾਉਣਾ।
ਘਰੇ ਬਹਿ ਕੇ ਬੜਾ ਮੁਸ਼ਕਲ ਹੈ ਤੁਹਾਨੂੰ ਇਹ ਚੀਜ਼ਾਂ ਮਹਿਸੂਸ ਕਰਾਉਣਾ ਕਿ ਕੀ ਬੀਤਦੀ ਹੈ ਜਦੋਂ ਮੂਹਰੇ ਬੈਠਾ ਔਰ ਉਹਦਾ ਹਾਲ ਕੀ ਹੋਇਆ ਪਿਆ ਇਸ ਟਾਈਮ ਆਪਣੇ 22 ਸਾਲ ਦੇ ਨੌਜਵਾਨ ਭਰਾ ਨੂੰ ਦੇਖਦੇ ਹੋਏ। ਔਰ ਤੁਸੀਂ ਮੁੰਡੇ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕੀ ਹਾਲ ਹੈ। ਔਰ ਦੇਖੋ ਸਰਕਾਰੀ ਹਸਪੀਟਲ ਆ, ਵੱਡੇ ਵੱਡੇ ਬੋਰਡ ਲਾਉਣ ਨਾਲ ਸ਼ਹਿਰ ਦੇ ਵਿੱਚ ਤੁਹਾਡਾ ਸਰਕਾਰੀ ਸਿਸਟਮ ਠੀਕ ਥੋੜ੍ਹੀ ਹੋ ਜਾਣਾ। ਕਦੀ ਮੇਰੇ ਏਰੀਆ ਨੂੰ ਬੁਲਾਓ ਨਾ ਡਿਬੇਟ ਤੇ। ਤੁਸੀਂ ਐਲਾਨ ਕਰਦੇ ਹੋ ਕਿ ਫਲਾਣੀ ਪਾਰਟੀ ਦਾ ਆ ਜਾਵੇ ਮੰਤਰੀ, CM ਮੇਰੇ ਨਾਲ ਡਿਬੇਟ ਕਰੇ, ਮੈਨੂੰ ਬੁਲਾਓ ਖਾਂ, ਮੈਂ ਤੁਹਾਡੇ ਪੋਤੜੇ ਦੱਸਾਂ ਤੁਹਾਨੂੰ ਸਰਕਾਰੀ ਸਿਸਟਮ ਦੇ ਕਿੰਨਾ ਕੁ 2 ਸਾਲ 'ਚ ਬਦਲਾਅ ਆਇਆ। ਚਲੋ ਪਿਛਲੇ 70 ਸਾਲਾਂ ਦਾ ਬੇੜਾ ਗਰਕਿਆ ਅਸੀਂ ਭੁਗਤ ਹੀ ਰਹੇ ਹਾਂ। ਜੇ ਸਿਸਟਮ ਵਧੀਆ ਹੋਵੇ ਸਾਨੂੰ ਕੀ ਲੋੜ ਪਈ ਇੱਥੇ ਬਹਿ ਕੇ ਲੋਕਾਂ ਦੀ ਦੁੱਖ ਸੁਣਨ ਦੀ, ਕੀ ਲੋੜ ਪਈ ਹੈ? ਸਰਕਾਰੀ ਹਸਪੀਟਲ ਬੰਦਾ ਲੈ ਕੇ ਜਾਂਦਾ, ਆਹ DMC ਦੇ ਬਿੱਲ ਦੇਖ ਲਓ, ਆਹ 14,000 ਦੀ ਪਰਚੀ ਹੈ, ਆਹ 10,000 ਦੀ ਪਰਚੀ ਹੈ, ਆਹ 17,000 ਦੀ ਪਰਚੀ ਹੈ। ਯਾਰ ਆਪਣੀ ਮਾਂ ਦਾ ਪਤਾ ਕਰਨ ਜਾ ਰਿਹਾ ਸੀ, ਘਰੇ ਦੀ ਮਾਂ ਬਿਮਾਰ ਸੀ, ਮਾਂ ਦਾ ਪਤਾ ਕਰਨ ਜਾ ਰਿਹਾ ਸੀ, ਆਪ ਹੀ ਮਰੀਜ਼ ਬਣ ਗਿਆ। 300-400 ਦਿਹਾੜੀ ਕਮਾਉਣ ਵਾਲਾ ਬੰਦਾ ਕਿੱਥੋਂ ਲਾਵੇ ਲੱਖਾਂ ਰੁਪਇਆ? ਰੱਬ ਨਾ ਕਰੇ, ਮੈਂ ਸੋਚ ਰਿਹਾ ਸੀ ਕੋਵਿਡ ਲੰਘਿਆ ਤੇ ਲੋਕਾਂ ਨੇ ਬੜਾ ਜਸ਼ਨ ਮਨਾਇਆ ਕਿ ਰੱਬਾ ਤੂੰ ਸਾਨੂੰ ਜ਼ਿੰਦਗੀ ਬਖਸ਼ਤੀ, ਕੋਵਿਡ ਚਲਾ ਗਿਆ। ਅੱਜ ਤੁਹਾਨੂੰ ਕੀ ਲੱਗਦਾ ਜੇ ਕੋਵਿਡ ਦੁਬਾਰਾ ਆ ਜਾਵੇ, ਸਾਡੇ ਇੰਡੀਆ ਕੋਲ ਕਿੰਨਾ ਕੁ ਹੈਲਥ ਸਿਸਟਮ ਤਕੜਾ ਹੈ? ਕਿੰਨੇ ਕੁ ਨੀਂਹ ਪੱਥਰ ਰੱਖੇ ਗਏ ਪੰਜਾਬ ਦੇ ਵਿੱਚ ਮੈਡੀਕਲ ਕਾਲਜਾਂ ਦੇ ਤੇ ਮੈਡੀਕਲ ਹਸਪੀਟਲਾਂ ਦੇ? ਮੈਨੂੰ ਦੱਸਿਓ ਜਰਾ ਕਮੈਂਟ ਕਰਕੇ। ਗੱਲਾਂ ਕਰਾ ਲਓ, ਕਲੇਸ਼ ਕਰਾ ਲਓ, ਇੱਕ ਦੂਜੇ ਨੂੰ ਗਾਲਾਂ ਕੱਢ ਲਓ ਤਾਂ ਵੀਡੀਓ ਸ਼ੇਅਰ ਹੋ ਜਾਂਦੀ ਹੈ। ਕਿਸੇ ਦੇ ਘਰ ਦਾ ਜਲੂਸ ਨਿਕਲ ਰਿਹਾ ਹੋਵੇ, ਉਹ ਵੀਡੀਓ ਬਿਨਾਂ ਮੰਗੇ ਕਹੇ ਸ਼ੇਅਰ ਹੋ ਜਾਂਦੀ ਹੈ। ਆਹ ਸਰਕਾਰ ਨੂੰ ਇਹ ਚੀਜ਼ਾਂ ਦਿਖਾਓ ਨਾ।
ਮੈਂ ਆਪਣੇ ਸਰਕਾਰ ਦੇ ਸਿਸਟਮ ਨੂੰ ਰਿਕੁਐਸਟ ਕਰਨਾ ਚਾਹੁੰਦਾ, ਜਿਨ੍ਹਾਂ ਦੇ ਹੱਥ ਵੀ ਪਾਵਰ ਹੈ। ਅੱਜ ਹਰ ਘਰ ਦੇ ਵਿੱਚ ਆਟਾ ਜਾਂਦਾ ਹੈ, ਕੱਪੜਿਆ ਜਾਂਦਾ ਹੈ, ਉਹਦੀ MRP ਤੈਅ ਹੈ। ਅੱਜ ਹਰ ਘਰ ਦੇ ਵਿੱਚ ਦਵਾਈ ਜਾਂਦੀ ਹੈ, MRP ਕਿਉਂ ਨਹੀਂ ਤੈਅ ਹੈਗੀ? 20-20 ਹਜ਼ਾਰ ਰੁਪਏ ਟੀਕੇ ਦੀ MRP ਆ, ਕੋਈ 2000 ਦਾ ਵੇਚ ਰਿਹਾ, ਕੋਈ 5000 ਦਾ ਵੇਚ ਰਿਹਾ। ਸਮਝ ਹੀ ਨਹੀਂ ਆ ਰਹੀ ਅਸਲ ਕੀਮਤ ਕੀ ਹੈ ਉਹਦੀ ਜਿਹਦੇ 'ਚ ਉਹ ਵਿਕਣਾ ਚਾਹੀਦਾ। ਮੈਡੀਕਲ ਸਿਸਟਮ ਇੰਨਾ ਕੁ ਬੇੜਾ ਗਰਕਿਆ ਪਿਆ, ਹਸਪੀਟਲਾਂ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ, ਰਿਪੋਰਟਾਂ ਇੰਨੀਆਂ, ਟੈਸਟ, ਦਵਾਈਆਂ, ਔਰ ਕੁੱਲ ਮਿਲਾ ਕੇ ਬੇੜਾ ਗਰਕ ਰਿਹਾ ਵਿਚਾਰੇ ਗਰੀਬ ਬੰਦੇ ਦਾ। ਅਮੀਰ ਬੰਦਾ ਦਾ ਕੀ ਹੈ, ਉਹਦੇ ਕੋਲ ਤਾਂ ਪੈਸੇ ਦੀ ਕਮੀ ਹੋਈ ਹੈ ਨਹੀਂ। ਦੇਖੋ, ਅਸੀਂ ਅੱਜ ਮਤਲਬ ਬੜੀ ਵੱਡੀ ਗੱਲ ਹੈ, ਅੱਜ ਗੁਰਪੁਰਬ ਹੈ ਔਰ ਦੁੱਖ ਲੱਗਦਾ ਇਹ ਹਾਲਾਤ ਸੁਣ ਕੇ। ਚਲੋ ਅਸੀਂ ਤਾਂ ਦੇਖਦੇ ਰੋਜ਼ ਦੇਖਦੇ ਹਾਂ, ਪਰ ਮੈਂ ਸਿਰਫ ਵੀਡੀਓ 'ਚ ਤੁਹਾਨੂੰ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਸਰਕਾਰੀ ਸਿਸਟਮ ਹੈ ਇੰਨਾ ਫੇਲ ਹੈ। ਤੁਸੀਂ ਕਿਹਦੇ ਤੇ ਧਿਆਨ ਦੇ ਰਹੇ ਹੋ? ਤੁਹਾਡੇ ਲੁਧਿਆਣੇ ਸਿਵਲ ਹਸਪੀਟਲ ਤੇ ਜਾ ਕੇ ਹਾਲ ਤਾਂ ਦੇਖੋ। ਲੁਧਿਆਣਾ ਦੀ ਆਬਾਦੀ ਹੈਗੀ 70 ਲੱਖ ਤੇ ਡਾਇਲਿਸਿਸ ਮਸ਼ੀਨਾਂ 2। ਮਤਲਬ ਕੀ ਡਾਕਟਰਾਂ ਨਾਲ ਬਹਿ ਕੇ ਗੱਲ ਕਰੋ, ਉਹ ਸਰਕਾਰ ਦੇ ਦੋਸ਼ ਕੱਢਦੇ ਨੇ, ਸਰਕਾਰ ਨਾਲ ਗੱਲ ਕਰੋ, ਉਹ ਡਾਕਟਰ ਦਾ ਦੋਸ਼ ਕੱਢਦਾ। ਉਹ ਇਹ ਬੰਦਾ ਕਿੱਥੇ, ਗਰੀਬ ਬੰਦਾ ਕਿੱਥੇ ਜਾਵੇ? ਤੁਸੀਂ ਤਾਂ ਦੋਨੋਂ ਜਵਾਕਾਂ ਵਾਂਗੂ ਲੜ ਪੈਂਦੇ ਹੋ। ਮੈਂ ਸਰਕਾਰ ਕੋਲ ਵੀ ਗਿਆ, ਮੈਂ ਸਰਕਾਰੀ ਲੀਡਰਾਂ ਕੋਲ ਵੀ ਗਿਆ ਕਿ ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਸਿਸਟਮ 'ਚ ਸੇਵਾ ਕਰਨਾ ਚਾਹੁੰਦੇ ਹਾਂ, ਉਹ ਕੱਢ ਦਿੰਦੇ ਨੇ ਡਾਕਟਰਾਂ ਦਾ ਦੋਸ਼। ਮੈਂ ਡਾਕਟਰਾਂ ਕੋਲ ਵੀ ਗਿਆ, ਡਾਕਟਰ ਤਾਂ ਕੱਢ ਦਿੰਦੇ ਨੇ ਸਰਕਾਰ ਦਾ ਦੋਸ਼। ਯਾਰ ਤੁਹਾਡੇ ਦੋਨਾਂ ਦੇ ਦੋਸ਼ ਦੇ ਚੱਕਰ 'ਚ ਗਰੀਬ ਬੰਦਾ ਕਿੱਥੇ ਜਾਵੇ? ਤੁਸੀਂ ਤਾਂ ਕਹਿ ਦਿੰਦੇ ਹੋ ਉਹ ਗਲਤ ਹੈ, ਡਾਕਟਰ ਗਲਤ ਨੇ ਜੀ, ਡਾਕਟਰ ਤਾਂ ਮਰੀਜ਼ਾਂ ਨੂੰ ਦਵਾਈ ਕੰਪਨੀ ਲਿਖਦੇ ਨੇ, ਡਾਕਟਰ ਕਿਸੇ ਡਾਕਟਰ ਨੂੰ ਅਲਾਊਡ ਹੀ ਨਹੀਂ ਉਹ ਕੰਪਨੀ ਲਿਖਣਾ, ਫਿਰ ਵੀ ਉਹ ਦਵਾਈ ਕੰਪਨੀ ਦੀ ਲਿਖਦੇ ਹੀ ਨਹੀਂ। ਉਹ ਤਾਂ ਲਿਖਦੇ ਹੀ ਨਹੀਂ ਐਥੀਕਲ ਦਵਾਈ, ਉਹ ਤਾਂ ਲਿਖਦੇ ਹੀ ਨਹੀਂ ਜੈਨਰਿਕ ਦਵਾਈ। ਮਤਲਬ ਸਰਕਾਰ ਕੋਲ ਜਾਓ ਡਾਕਟਰਾਂ ਦੇ ਦੋਸ਼, ਡਾਕਟਰਾਂ ਕੋਲ ਜਾਓ ਸਰਕਾਰ ਦਾ ਦੋਸ਼। ਤੁਹਾਡੇ ਚੱਕਰ ਦੇ ਵਿੱਚ ਬੰਦਾ ਕਿੱਥੇ ਜਾਵੇ? ਇਹ ਕਿੱਥੇ ਜਾਵੇ? ਕਿੰਨੇ ਪੈਸੇ ਲੱਗ ਗਏ ਬਾਈ ਜੀ ਹੁਣ ਤੱਕ DMC? ਕਦੋਂ ਤੋਂ ਐਡਮਿਟ ਹੋ?
2 ਲੱਖ ਲੱਗ ਗਿਆ ਜੀ।
ਕਿੰਨੀ ਦੇਰ 'ਚ?
3 ਦਿਨਾਂ 'ਚ।
3 ਦਿਨਾਂ ਦੇ ਵਿੱਚ 2 ਲੱਖ ਰੁਪਏ ਲਾਤਾ, ਕਿੰਨੇ ਸਾਲਾਂ ਦੀ ਕਮਾਈ ਉਡਾਤੀ ਬਾਊ ਜੀ। ਕਾਰਪੈਂਟਰ ਦਾ ਭਰਾ ਛੋਟਾ ਕਾਰਪੈਂਟਰ, ਇਹ ਆ ਪੇਂਟ ਦਾ ਕੰਮ ਕਰਦਾ। ਹੁਣ ਇਹਦੇ ਹੰਝੂ ਮੈਨੂੰ ਬੈਠੇ ਤਾਂ ਨਜ਼ਰ ਆ ਰਹੇ ਨੇ, ਬੜੀ ਹਮਦਰਦੀ ਹੈ ਇਹਦੇ ਨਾਲ, ਪਰ ਇਹ ਮੇਰੀ ਇਕੱਲੀ ਵੀਡੀਓ ਪਾਉਣ ਨਾਲ ਮੈਨੂੰ ਲਾਈਕ ਕਮੈਂਟ ਨਹੀਂ ਨਾ ਚਾਹੀਦੇ ਕਿ ਵਾਹ ਵਾਹ ਅਨਮੋਲ ਕਿੰਨਾ ਚੰਗਾ ਕੰਮ ਕਰ ਰਿਹਾ। ਸਾਡੀ ਸਰਕਾਰ ਦਾ ਕੀ ਹਾਲ ਹੈ, ਸਰਕਾਰੀ ਸਿਸਟਮ ਦਾ ਕੀ ਹਾਲ ਹੈ, ਜਿਹੜੇ ਏਡੇ ਵੱਡੇ ਵੱਡੇ ਵਾਅਦੇ ਕਰਕੇ ਤੁਹਾਨੂੰ ਲੱਗਦਾ ਕਿ ਕਿਸੇ ਨੇ ਸਪੀਚ ਦੇਤੀ ਖੜ੍ਹ ਕੇ ਤੇ ਚਾਰ ਤਾੜੀਆਂ ਵੱਜ ਗਈਆਂ ਤੇ ਬਹੁਤ ਵਧੀਆ ਬੋਲਦਾ ਬੰਦਾ। ਬਾਈ ਜੀ ਬੋਲਣ ਤੋਂ ਵਧੀਆ ਕੰਮ ਹੋਣੇ ਚਾਹੀਦੇ ਨੇ। ਜਿਹੜੀਆਂ NGOs Punjab ਲਈ ਕੰਮ ਕਰ ਰਹੀਆਂ ਨੇ, ਕਦੀ ਮੀਟਿੰਗ ਦੇਖੀ ਇਹਨਾਂ ਦੀ ਕਿਸੇ ਸਰਕਾਰੀ ਬੰਦੇ ਨੇ ਬੁਲਾ ਕੇ ਮੀਟਿੰਗ ਕੀਤੀ ਹੋਵੇ ਕਿ ਹਾਂਜੀ ਅਨਮੋਲ ਜੀ ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੋ, ਸਾਨੂੰ ਸਲਾਹ ਦਿਓ ਕਿ ਮੈਡੀਕਲ ਫੀਲਡ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਿਵੇਂ ਸੁਧਾਰੀਏ। ਉਦੋਂ ਇਹਨਾਂ ਦੀ ਧੌਣ 'ਚ ਕਿੱਲਾ ਕਿ ਅਨਮੋਲ ਇੱਕ ਨੌਜਵਾਨ ਜਿਹਾ ਮੁੰਡਾ ਇਹ ਸਾਨੂੰ ਸਲਾਹ ਦੇਗਾ। ਠੀਕ ਹੈ ਭਾਈ, ਫਿਰ ਅਸੀਂ ਵੀ ਆਪਣੇ ਚਿੱਟੇ ਵਾਲਾਂ ਦੀ ਉਡੀਕ ਹੀ ਕਰ ਰਹੇ ਹਾਂ, ਸਾਡੇ ਵਾਲ ਚਿੱਟੇ ਹੋ ਜਾਣ, ਸਾਨੂੰ ਵੀ ਯੂਥ ਸੁਣਨਾ ਸ਼ੁਰੂ ਕਰ ਹੀ ਰਹੀ ਹੈ। ਫਿਰ ਮੇਰੀ ਬੇਨਤੀ ਹੈ ਨਵੀਂ ਮੰਡੀਰੀ ਨੂੰ, ਜਿਹੜੀ ਨਵੀਂ ਪੰਜੀਰੀ ਅੱਜ ਕੱਲ੍ਹ ਵੋਟ ਜਿਹਦੀ ਬਣ ਰਹੀ ਹੈ, ਵੋਟ ਦੀ ਪਾਵਰ ਪਛਾਣੋ।
ਇਹ 5 ਸਾਲ ਬੜੀ ਜਲਦੀ ਬੀਤ ਜਾਂਦੇ ਨੇ, ਇਹਨਾਂ ਨੂੰ ਇਹਨਾਂ ਦੀ ਔਕਾਤ ਦਿਖਾਇਆ ਕਰੋ। ਆ ਬਰਸਾਤੀ ਡੱਡੂ ਅੱਜ ਕੱਲ੍ਹ ਨਜ਼ਰ ਆਣਗੇ ਤੁਹਾਨੂੰ, ਇਲੈਕਸ਼ਨਾਂ ਆ ਰਹੀਆਂ ਮੈਂਬਰ ਆਫ ਪਾਰਲੀਮੈਂਟ ਦੀਆਂ, ਇਹਨਾਂ ਨੂੰ ਪੁੱਛੋ ਕਿ ਪਹਿਲਾਂ ਕਿੱਥੇ ਸੀ। 5 ਸਾਲਾਂ ਬਾਅਦ ਮੀਟਿੰਗਾਂ ਵੀ ਕਰਦੇ ਨੇ, ਹੱਥ ਵੀ ਜੋੜਦੇ ਨੇ, ਜੁੱਤੀਆਂ ਦਾ ਹਾਰ ਪਾਓ ਇਹਨਾਂ ਦੇ ਗਲ ਦੇ ਵਿੱਚ। ਕਿ ਆ ਪੁੱਛੋ ਨਾ ਕਿ ਲੁਧਿਆਣੇ ਸਿਵਲ ਹਸਪੀਟਲ ਦੇ ਵਿੱਚ ਕਿਉਂ ਨਹੀਂ ਆਪਰੇਸ਼ਨ ਹੋ ਰਿਹਾ। ਪਹਿਲਾਂ ਮੋਗੇ ਗਏ, ਮੋਗੇ ਵਾਲਿਆਂ ਨੇ ਰੈਫਰ ਕਰਤਾ ਜਾਓ DMC। ਬਾਈ ਜੀ ਸਿਵਲ ਗਏ, ਸਿਵਲ ਵਾਲਿਆਂ ਨੇ ਰੈਫਰ ਕਰਤਾ PGI। ਸਾਡਾ ਇੰਨਾ ਬੇੜਾ ਗਰਕਿਆ ਪਿਆ ਕਿ ਸਾਡੇ ਲੁਧਿਆਣੇ ਸ਼ਹਿਰ ਕੋਲ ਇੱਕ ਸਰਕਾਰੀ ਵਧੀਆ ਹਸਪੀਟਲ ਹੀ ਹੈ ਨਹੀਂ ਜਿੱਥੇ ਮਰੀਜ਼ ਦਾ ਇਲਾਜ ਹੋ ਸਕੇ। ਸ਼ਰਮ ਆਉਂਦੀ ਹੈ। ਜਿੰਨੀਆਂ ਲਾਹਨਤਾਂ ਪਾ ਲਓ ਉਹਨਾਂ ਨੂੰ ਘੱਟ ਹੈ, ਤੁਸੀਂ ਵੀ ਲਾਹਨਤਾਂ ਪਾਇਆ ਕਰੋ। ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਘਰ ਘਰ ਦੇ ਵਿੱਚ ਅੱਜ ਦਵਾਈ ਜਾ ਰਹੀ ਹੈ, ਇੱਕ ਦਵਾਈ ਦੀ MRP fix ਕਰਾ ਦਿਓ। ਗਲੂਕੋਜ਼ ਦੀ ਬੋਤਲ ਜਿਹਦਾ ਦਿਲ ਕਰ ਰਿਹਾ 70 ਰੁਪਏ ਦੀ ਵੇਚ ਰਿਹਾ, ਜਿਹਦਾ ਦਿਲ ਕਰ ਰਿਹਾ 700 ਰੁਪਏ ਦੀ ਵੇਚ ਰਿਹਾ। ਔਰ ਤੁਸੀਂ ਇੱਕ MRP ਨਹੀਂ ਤੈਅ ਕਰ ਸਕਦੇ ਕਿ ਇਸ ਰੇਟ ਤੋਂ ਜ਼ਿਆਦਾ ਕੋਈ ਇਲਾਜ ਨਹੀਂ ਕਰ ਸਕਦਾ। ਰੇਤਾ ਤੈਅ ਕਰਤਾ ਕਿ ਇੰਨੇ ਰੁਪਏ ਫੁੱਟ ਜਾਣਾ ਹੈ, ਬਿਜਲੀ ਤੈਅ ਕਰਤੀ ਫ੍ਰੀ ਲੈ ਲਓ, ਫ੍ਰੀ ਦੀਆਂ ਆਦਤਾਂ ਪਾ ਰਹੇ ਹੋ, ਫ੍ਰੀ ਇਲਾਜ ਹੀ ਦੇ ਦਿਓ। ਹਰ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਇੱਕ ਰੇਟ ਲਿਸਟ ਤੈਅ ਕਰੋ ਕਿ ਬੱਚਿਆਂ ਨੂੰ ਪੜ੍ਹਾਈ ਕਰਾਉਣ ਦੀ ਆਹ ਰੇਟ ਲਿਸਟ ਹੈ, ਕੋਈ ਵੀ ਸਕੂਲ ਇੰਨੀ ਫੀਸ ਤੋਂ ਜ਼ਿਆਦਾ ਫੀਸ ਨਹੀਂ ਲੈ ਸਕਦਾ, ਕੋਈ ਵੀ ਡਾਕਟਰ ਇੰਨੀ ਫੀਸ ਤੋਂ ਜ਼ਿਆਦਾ ਆਪਰੇਸ਼ਨ ਦੇ ਪੈਸੇ ਨਹੀਂ ਲੈ ਸਕਦਾ। ਜਿਹਦਾ ਮੂੰਹ ਚੱਕ ਕੇ ਦਿਲ ਕਰਦਾ 2 ਲੱਖ ਰੁਪਏ ਆਪਰੇਸ਼ਨ ਦੇ ਦੇ ਦਿਓ, ਜਿਹਦਾ ਚੱਕ ਕੇ ਮੂੰਹ ਦਿਲ ਕਰਦਾ ਜੀ ਮੈਨੂੰ 3 ਲੱਖ ਰੁਪਏ ਆਪਰੇਸ਼ਨ ਦੇ ਦੇ ਦਿਓ, ਕੋਈ ਰੇਟ ਤੈਅ ਨਹੀਂ। MSP ਲਾਉਂਦੇ ਹੋ ਫਸਲਾਂ ਤੇ, ਫਸਲਾਂ ਤੇ MSP ਲੱਗਦੀ ਕਿ ਇੰਨੇ ਰੁਪਏ ਝੋਨਾ ਲੈਣਾ ਹੀ ਲੈਣਾ। ਇਲਾਜ ਤੇ ਵੀ ਲਾਓ ਕਿ ਭਾਈ ਤੁਹਾਡੇ ਮਰੀਜ਼ ਨੂੰ ਆਹ ਦਿੱਕਤ ਹੈ ਤੇ ਇੰਨੀ ਦਿੱਕਤ ਦੇ ਇੰਨੇ ਪੈਸੇ ਲੱਗਣੇ। ਮੂੰਹ ਚੱਕ ਕੇ ਕਰੋੜਾਂ ਕਰੋੜਾਂ ਰੁਪਏ ਦੀਆਂ ਐਫਡੀਆਂ ਕਰਾਈ ਫਿਰਦੇ ਨੇ ਹਸਪੀਟਲਾਂ ਵਾਲੇ। ਔਰ ਇੱਕ ਮਜਬੂਰੀ ਹੈ, ਇੱਕ ਗਰੀਬ ਬੰਦੇ ਨੂੰ ਹਸਪੀਟਲ ਸ਼ੌਂਕ ਲਈ ਜਾਣਾ ਜਾਂ ਉਹਨੇ ਇੱਕ ਸ਼ੌਂਕ ਲਈ ਇਲਾਜ ਕਰਾਉਣਾ, ਮਜਬੂਰੀ ਹੈ ਯਾਰ। ਹੁਣ ਉਹਦੇ ਭਰਾ ਦਾ ਐਕਸੀਡੈਂਟ ਹੋ ਗਿਆ, ਰੋ ਰਿਹਾ ਮੇਰੇ ਮੂਹਰੇ ਬਹਿ ਕੇ ਕਿ ਡਾਕਟਰ ਨੇ ਮਹੀਨਾ ਕਹਿ ਤਾ, 3 ਦਿਨਾਂ 'ਚ ਜੇ 3 ਲੱਖ ਰੁਪਏ ਲੱਗ ਗਿਆ, ਮਹੀਨੇ ਦਾ ਕਿੰਨਾ ਹੋ ਗਿਆ? 30 ਲੱਖ ਰੁਪਈਆ। 30 ਲੱਖ ਰੁਪਏ ਕਿੱਥੋਂ ਦੇ ਦਾਂ ਉਹਨੂੰ ਇਕੱਠਾ ਕਰਕੇ? ਔਰ ਨਾਲੇ ਇਹ ਪ੍ਰਾਈਵੇਟ ਹਸਪੀਟਲਾਂ ਨੂੰ ਇਕੱਠੇ ਕਰਨ ਵਾਸਤੇ ਮੈਂ ਇੱਥੇ ਬੈਠਾ। ਸਰਕਾਰੀ ਹਸਪੀਟਲ ਨੂੰ ਮੇਰੀ ਬੇਨਤੀ ਹੈ, ਧੌਣ ਚੋਂ ਕਿੱਲੇ ਕੱਢ ਲਓ। ਤੁਸੀਂ ਪੁਰਾਣੀਆਂ ਸਰਕਾਰਾਂ ਭੰਡਦੇ ਹੋ, ਤੁਹਾਡੇ ਵੀ ਤਾਂ ਲੱਛਣ ਉਹੀ ਨੇ। ਤੁਸੀਂ ਪੰਜਾਬ ਦੀਆਂ ਸੰਸਥਾਵਾਂ ਇਕੱਠੀਆਂ ਕਰੋ। ਆ ਜਿਹੜੇ ਮੇਰੇ ਕੋਲ ਲੋਕ ਆਏ ਹੋਏ ਨੇ, ਇਹ ਇਹਨਾਂ ਦੀ ਜੇਬਾਂ ਚੋਂ ਕੱਢ ਕੇ ਮੈਂ ਇਹਨਾਂ ਨੂੰ ਪੈਸੇ ਦੇਣੇ ਨੇ। ਇਹ NRI ਆਉਂਦੇ ਨੇ, ਇਹ ਪ੍ਰਾਈਵੇਟ ਹਸਪੀਟਲ ਹੀ ਅਮੀਰ ਕਰਨੇ ਨੇ। ਇਹੀ ਜੇ ਮੈਂ ਇਹਨਾਂ ਨੂੰ ਕਹਾਂ ਕਿ ਭਾਈ ਮੇਰੇ ਸਰਕਾਰੀ ਹਸਪੀਟਲ 'ਚ ਮੈਂ ਇਹਨਾਂ ਦਾ ਇਲਾਜ ਕਰਾਉਣਾ, ਤੁਸੀਂ ਇਹਨਾਂ ਨੂੰ ਡੋਨੇਸ਼ਨ ਦੇ ਦਿਓ ਆਪਣੀ, ਅਗਲਾ ਹੱਸ ਹੱਸ ਦੇਗਾ। ਪਰ ਸਾਡੀ ਤਰਾਸਦੀ ਦੇਖੋ ਪੰਜਾਬ ਦੀ ਕਿ ਜਿੰਨੀਆਂ ਸੰਸਥਾਵਾਂ ਪੰਜਾਬ 'ਚ ਕੰਮ ਕਰ ਰਹੀਆਂ ਨੇ, ਸਾਰਾ ਪੈਸਾ ਜਾ ਕਿਹਨੂੰ ਰਿਹਾ? ਸਰਕਾਰਾਂ ਤੋਂ ਇਲਾਵਾ। ਮਤਲਬ ਦਿਲ ਟੁੱਟਦਾ ਇਹ ਹਾਲਾਤ ਦੇਖ ਕੇ ਨਾ। ਹਜੇ ਤਾਂ ਦੂਜਾ ਮਰੀਜ਼ ਅਸੀਂ ਸ਼ੁਰੂ ਕੀਤਾ ਦੇਖਣਾ, ਅੱਜ ਇੱਕ ਇੱਕ ਮਰੀਜ਼ ਆ ਕੇ ਆਪਣੀ ਕਹਾਣੀ ਦੱਸੇਗਾ ਕਿ ਹਾਂ ਵੀ ਮੇਰਾ ਦੁੱਖ ਹੈ, ਤੇ ਉਹਨਾਂ ਨੂੰ ਲੱਗੇਗਾ ਕਿ ਸ਼ਾਇਦ Anmol Kwatra ਕੋਈ ਰਾਜਾ ਬੈਠਾ ਉਹ ਕਲਮ ਘੁਮਾਏਗਾ, ਇਹਨੂੰ 2 ਲੱਖ ਦੇ ਦਿਓ, ਇਹਨੂੰ 3 ਲੱਖ ਦੇ ਦਿਓ ਤਾਂ ਮਦਦ ਹੋਏਗੀ। ਕੋਈ ਰਾਜਾ ਨਹੀਂ ਹੈਗਾ ਮੈਂ। ਮੈਂ ਵੀ ਭੀਖ ਮੰਗ ਕੇ ਲੋਕਾਂ ਕੋਲ ਇਕੱਠੇ ਕਰਕੇ ਪੈਸੇ ਦੇਣੇ ਨੇ। ਕਿੰਨੇ ਕੁ ਦੇ ਦਾਂਗਾ ਇਹਨੂੰ? 10,000, 20,000, 30,000। ਕੀ ਬਣੂ ਇਹਦੇ 30,000 ਨਾਲ? ਅੱਧੀ ਦਿਹਾੜੀ ਨਹੀਂ ਨਿਕਲਣੀ।
ਮੇਰੀ ਬੇਨਤੀ ਹੈ ਸਰਕਾਰੀ ਸਿਸਟਮ ਨੂੰ, ਲੋਕਾਂ ਨੂੰ ਕਿ ਇਹਨਾਂ ਨੂੰ ਸਵਾਲ ਪੁੱਛਣੇ ਸ਼ੁਰੂ ਕਰੋ। ਆ ਜਿਹੜੇ ਲੀਡਰ ਤੁਹਾਨੂੰ ਤੁਸੀਂ ਬੁਲਾ ਕੇ ਪਾਲਸ਼ਾਂ ਕਰਦੇ ਹੋ ਨਾ ਇਹਨਾਂ ਦੇ ਪ੍ਰੋਗਰਾਮਾਂ ਤੇ, ਇਹਨਾਂ ਨੂੰ ਪੁੱਛਿਆ ਕਰੋ। ਔਰ ਜਿਹੜੇ ਮੈਨੂੰ ਸਵਾਲ ਕਰਦੇ ਨੇ, ਤੂੰ ਕਿਉਂ ਨਹੀਂ ਪੁੱਛਦਾ? ਜੇ ਮੈਂ ਨਾ ਪੁੱਛਦਾ ਹੁੰਦਾ, ਇੱਥੇ ਨਾ ਬੈਠਾ ਹੁੰਦਾ। ਤੁਹਾਡੇ ਤੋਂ ਜ਼ਿਆਦਾ ਸਵਾਲ ਪੁੱਛਦਾ, ਪਰ ਰੜਕਦਾ ਉਹਨਾਂ ਦੀ ਅੱਖਾਂ 'ਚ ਕਿ ਇਹ ਸਵਾਲ ਕਿਉਂ ਪੁੱਛ ਰਿਹਾ। ਆ ਵੱਡੇ ਵੱਡੇ ਬੋਰਡ ਲਾਉਣ ਨਾਲ, ਵੱਡੇ ਵੱਡੇ ਇਸ਼ਤਿਹਾਰ ਲਾਉਣ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ ਕਿ ਹਰ ਟਾਈਮ Facebook ਤੇ ਤੁਹਾਨੂੰ ਪੋਜ਼ਿਟਿਵ ਚੀਜ਼ਾਂ ਸਰਕਾਰ ਦੀਆਂ ਸੁਣ ਰਹੀਆਂ ਤੇ ਵਾਹ ਜੀ ਵਾਹ। ਆਹ ਦੇਖੋ ਸਿਸਟਮ, 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਤੇ ਮੈਡੀਕਲ ਸਿਸਟਮ ਦਾ ਅੱਜ ਹਾਲ ਦੇਖ ਲਓ ਕੀ ਹੈ। ਅੱਜ ਵੀ ਇੱਕ ਹਾਰਟ ਦੀ ਸਰਜਰੀ ਲਈ, ਦਿਮਾਗ ਦੀ ਸਰਜਰੀ ਲਈ, ਛੋਟੇ-ਮੋਟੇ ਆਪਰੇਸ਼ਨ ਲਈ ਵੀ ਮਰੀਜ਼ ਨੂੰ ਰੈਫਰ ਕਰ ਦਿੰਦੇ ਨੇ ਪੀਜੀਆਈ। ਔਰ ਫਰੀਦਕੋਟ ਮੈਡੀਕਲ 'ਚ ਸਾਡੇ ਮਰੀਜ਼ ਜਾਂਦੇ ਨੇ, ਉੱਥੇ ਦਾ ਹਾਲ ਸੁਣ ਲਓ। ਹਰ ਡਾਕਟਰ ਨੂੰ ਅਲਾਊਡ ਹੁੰਦਾ ਹੈ ਕਿ ਤੁਸੀਂ ਜੈਨਰਿਕ ਦਵਾਈ ਲਿਖਣੀ ਹੈ, ਸਾਲਟ ਲਿਖਣਾ ਹੈ। ਬਾਈ ਜੀ, ਫਿਰ ਵੀ ਕੰਪਨੀਆਂ ਲਿਖ ਰਹੇ ਨੇ ਮੂੰਹ ਚੱਕ ਚੱਕ ਕੇ। ਸਾਡੇ ਇੱਕ ਮਰੀਜ਼ ਦੀ ਦਵਾਈ, ਉਹਦੀ ਲੱਤ ਕੱਟਣੀ ਸੀ, 88,000 ਰੁਪਏ ਦੀ ਦਵਾਈ ਦੇਤੀ, 88,000 ਰੁਪਏ ਦੀ ਦਵਾਈ ਫਰੀਦਕੋਟ ਮੈਡੀਕਲ ਦੇ ਵਿੱਚ। ਉਹ ਲਾਹਨਤ ਹੈ ਯਾਰ ਐਸੀ ਡਾਕਟਰੀ ਨੂੰ। ਤੁਸੀਂ ਵੀ ਆਪਣੇ ਜਵਾਕਾਂ ਨੂੰ ਰੋਟੀਆਂ ਖਵਾਉਣੀਆਂ, ਅਸੀਂ ਵੀ ਕਾਰੋਬਾਰ ਕਰਦੇ ਹਾਂ, ਪਰ ਇਹ ਥੋੜ੍ਹੀ ਕਿ ਤੁਸੀਂ ਲੋਕਾਂ ਦੇ ਦਾਨ ਨਾਲ ਕਾਰੋਬਾਰ ਕਰੋ ਆਪਣਾ। ਇੱਕ ਮਰੀਜ਼ ਦੀ 88,000 ਰੁਪਏ ਦੀ ਦਵਾਈ ਯਾਰ, 88,000 ਰੁਪਏ ਇਕੱਠਾ ਕਰਨ ਨੂੰ ਜਾਨ ਨਿਕਲ ਜਾਂਦੀ ਸਾਡੀ ਇੱਥੇ। ਕੋਈ ਡੋਨਰ 500 ਰੁਪਏ ਦੇਣ ਆਉਂਦਾ, ਕੋਈ ਡੋਨਰ 5000 ਰੁਪਏ ਦੇਣ ਆਉਂਦਾ। ਇੰਨੀ ਮਿਹਨਤ ਨਾਲ, ਇੰਨੀ ਠੰਡ 'ਚੋਂ ਲੋਕ ਦਾਨ ਕੱਢਣ ਆਉਂਦੇ ਨੇ, ਤੇ ਦਾਨ ਇਹਨਾਂ ਨੂੰ ਦੇਣਾ ਮੈਂ, ਡਾਕਟਰਾਂ ਨੂੰ ਜਾਂ ਇਹਨਾਂ ਦੀ ਵੱਡੀਆਂ ਵੱਡੀਆਂ ਕੰਪਨੀਆਂ ਨੂੰ, ਜਿਨ੍ਹਾਂ ਨੇ ਚੱਕ ਕੇ ਵੱਡੇ ਵੱਡੇ ਗੱਫੇ ਦੇ ਦੇਣੇ, ਵੱਡੀ ਵੱਡੀ ਪਰਸੈਂਟੇਜ ਦੇ ਦੇਣੀ ਡਾਕਟਰਾਂ ਨੂੰ ਚੱਕ ਕੇ, ਤੇ ਬੁਰਾ ਹਾਲ ਹੋਇਆ ਪਿਆ। ਮੇਰੀ ਸਰਕਾਰ ਨੂੰ ਬੇਨਤੀ ਹੈ, ਦੁਬਈ ਵਰਗੀ ਕੰਟਰੀਆਂ ਦੇ ਵਿੱਚ ਇਲੈਕਸ਼ਨ ਹੀ ਨਹੀਂ ਹੁੰਦੇ ਕਿਉਂਕਿ ਲੋੜ ਹੀ ਨਹੀਂ ਪੈਂਦੀ ਨਾ। ਸਾਡੇ ਇੱਥੇ ਸਾਰਾ ਸਾਲ ਕੁੱਤ ਮਰੂ ਕੁੱਤ ਮਰੂ ਚੱਲਦਾ ਰਹਿੰਦਾ ਤੇ ਹਾਲ ਫਿਰ ਉਹੀ ਬੇੜਾ ਦਾ ਬੇੜਾ ਗਰਕਿਆ ਹੀ ਹੋਇਆ। ਮੇਰੀ ਬੇਨਤੀ ਹੈ ਭਾਈ ਸਿਸਟਮ ਨੂੰ ਕਿ ਘੱਟੋ ਘੱਟ ਮੈਡੀਕਲ ਸਿਸਟਮ 'ਤੇ ਤਾਂ ਹੱਥ ਪਾਓ। ਮੇਰੇ ਵਰਗੇ ਨੌਜਵਾਨ ਨੂੰ ਨਹੀਂ ਬਿਠਾਣਾ, ਕੋਈ ਸੂਝਵਾਨ ਹੋਰ ਵੀ ਪੰਜਾਬ 'ਚ ਇਮਾਨਦਾਰ ਹੋਣਗੇ। ਮੰਨਿਆ ਅਸੀਂ ਤੁਹਾਡੇ ਬਰਾਬਰ ਬਹਿਣ ਦੀ ਔਕਾਤ ਨਹੀਂ ਰੱਖਦੇ ਕਿਉਂਕਿ ਤੁਹਾਡੀ ਉਮਰ ਬਹੁਤ ਹੈ, ਤੁਹਾਡੀ ਚਿੱਟੇ ਬਾਲ ਆ ਗਏ, ਭਾਵੇਂ ਤੁਸੀਂ ਡਾਈਆਂ ਕਰ ਕਰਕੇ ਉਹ ਵੀ ਕਾਲੇ ਹੀ ਕਰਦੇ ਹੋ ਕਿ ਹਾਂ ਵੀ ਜਵਾਨ ਦੇਖ ਲਈਏ। ਮੇਰੀ ਯੂਥ ਨੂੰ ਬੇਨਤੀ ਹੈ ਕਿ ਸਾਡੀ ਆਵਾਜ਼ ਨੂੰ ਹੋਰ ਬੁਲੰਦ ਬਣਾਓ, ਸਾਡੇ ਨਾਲ ਆ ਕੇ ਗੱਲਬਾਤ ਕਰੋ। ਜੇ ਕਿਤੇ ਮੇਰੀ ਗਲਤੀ ਹੈ, ਕੋਈ ਮੈਂ ਗਲਤ ਬੋਲ ਰਿਹਾ, ਕੋਈ ਫਾਲਸ ਇਨਫੋਰਮੇਸ਼ਨ ਦੇ ਰਿਹਾ, ਕਿਤੇ ਅਸੀਂ ਕੁਝ ਗਲਤ TRP ਖੱਟ ਰਹੇ ਹਾਂ, ਮੇਰੇ ਨਾਲ ਆ ਕੇ ਬੈਠੋ ਕਿ ਹਾਂ ਭਾਈ ਦੱਸ ਤੂੰ ਕਿਹੜੇ ਫੈਕਟਸ ਤੇ ਬੋਲਦਾ। ਮੈਂ ਤੁਹਾਨੂੰ ਰੋਜ਼ ਫੈਕਟਸ ਦਊਂਗਾ। ਆਹ ਦੇਖੋ, ਸਰਕਾਰੀ ਹਸਪੀਟਲ ਦਾ ਕਾਰਡ ਹੈ ਮੋਗੇ, Punjab Health System Corporation Civil Hospital Moga, ਤੇ ਕੀਤਾ ਕੀ ਹੋਇਆ? ਰੈਫਰ DMC on request, ਮਰੀਜ਼ ਨੂੰ ਰੈਫਰ ਕਰਤਾ ਤੇ ਆ ਅੰਦਰ ਲਿਖਤਾ patient refer to higher centre for further treatment. ਬਾਈ ਜੀ, ਉਹਦੇ ਹਾਲਾਤ ਤਾਂ ਦੇਖ ਲਓ ਫਰਦਰ ਟਰੀਟਮੈਂਟ ਦੇ, ਕਿੱਥੋਂ ਲਿਆਵੇ ਪੈਸੇ ਅਗਲਾ ਇਲਾਜ ਵਾਸਤੇ? ਬੇਨਤੀ ਹੈ ਕਿ ਚਲੋ ਇਹ ਬਾਈ ਜੀ ਦੀ ਜੋ ਮਦਦ ਹੋਈ ਅਸੀਂ ਕਰਾਂਗੇ, ਪਰ ਵੱਡੇ ਪੱਧਰ ਤੇ ਪੰਜਾਬ ਨੂੰ ਬੇਨਤੀ, ਜਿਹੜੀ ਪੰਜਾਬ ਦੀ ਯੂਥ ਮੇਰੀ ਵੀਡੀਓ ਸੁਣਦੀ ਹੈ, ਇਹ ਆਵਾਜ਼ ਨੂੰ ਬੁਲੰਦ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਇਹਨਾਂ ਨੂੰ ਟੈਗ ਕਰਿਆ ਕਰੋ ਕਿ ਇਹਨਾਂ ਨੂੰ ਅਕਲ ਆਵੇ ਕਿ ਇਹ ਕੀ ਹਾਲ ਹੋ ਰਿਹਾ ਤੇ ਕੀ ਹੋਇਆ ਪਿਆ।